ਜੀ ਦੋਸਤੋ, ਅੱਜ ਆਪਾਂ ਆਏ ਭਜਨ ਟਾਇਲ ਸਟੋਰ ਤੇ। ਇੱਥੇ ਬਈ ਟਾਇਲ ਬਹੁਤ ਸਸਤੇ ਰੇਟਾਂ ਤੇ ਕਰ ਦਿੱਤੀ ਇਹਨਾਂ ਨੇ, ਯਾਨੀ ਕਿ ਤੁਹਾਨੂੰ ਯਕੀਨ ਹੀ ਨਹੀਂ ਹੋਣਾ। ਗੋਭੀ ਮਹਿੰਗੀ ਆ ਇਸ ਟਾਈਮ ਤੇ ਟਾਇਲ ਸਸਤੀ ਆ। ਤੇ ਹਾਂਜੀ ਭਜਨ ਜੀ, ਕੀ ਹਾਲ ਆ ਜੀ?
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਗ ਫਤਿਹ, ਤੇਗ ਫਤਿਹ, ਹਰ ਮੈਦਾਨ ਫਤਿਹ। ਜੈ ਮਾਤਾ ਦੀ ਬੋਲ, ਇਹ ਵਚਨ ਬੜੇ ਅਨਮੋਲ, ਅੱਲਾ ਮੌਲਾ ਬੋਲ, ਇਹ ਵਚਨ ਬੜੇ ਅਨਮੋਲ। ਵੈਸੇ ਇੱਕ ਭਜਨ ਭਾਈ ਦਾ ਸੁਪਨਾ, ਹਰ ਘਰ ਨਾਲ ਰਿਸ਼ਤਾ ਹੋਵੇ ਆਪਣਾ। ਜਦੋਂ ਤੁਸੀਂ ਗੋਭੀ ਮਹਿੰਗੀ, ਟਾਇਲ ਸਸਤੀ, ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, ਉਹ ਕਿਵੇਂ? ਆਓ ਮੈਂ ਤੁਹਾਨੂੰ ਦੱਸ ਦਾਂਗਾ ਜੀ। ਆਹ ਨੈਟਕੋ ਕੰਪਨੀ ਦਾ ਮਾਲ ਹੈ ਜੀ, ਨੈਟਕੋ। ਪਹਿਲਾਂ ਵੀ ਤੁਸੀਂ ਵੀਡੀਓ ਪਾਈ ਹੈ ਜੀ।
ਹਾਂਜੀ।
ਇਹ ਕੀ ਰੇਟ ਦਿੱਤਾ ਸੀ? 25 ਰੁਪਏ ਸਕੁਏਅਰ ਫੁੱਟ ਜੀ।
ਹਾਂ ਜੀ।
25 ਰੁਪਏ ਸਕੁਏਅਰ ਫੁੱਟ। ਇਹ 6 ਰੁਪਏ ਕਿਲੋ ਸਿਰਫ ਤੁਹਾਨੂੰ ਰਹਿ ਗਈ 11.5 ਰੁਪਏ ਫੁੱਟ ਦੇ ਵਿੱਚ, 11.5 ਰੁਪਏ ਫੁੱਟ ਦੇ ਵਿੱਚ 6 ਰੁਪਏ ਕਿਲੋ। ਆਜੋ, ਕਿਹੜੇ 6 ਰੁਪਏ ਕਿਲੋ, ਮੈਂ ਹੋਰ ਵੀ ਡਿਜ਼ਾਈਨ ਦਿਖਾ ਦਿੰਦਾ। ਆਹ ਕਿਹੜਾ ਐਲੀਵੇਸ਼ਨ ਆਪਾਂ ਦਿਖਾਇਆ ਸੀ ਤੁਸੀਂ 85 ਰੁਪਏ ਦਾ ਡੱਬਾ, ਹੁਣ ਸਿਰਫ 6 ਰੁਪਏ ਕਿਲੋ ਦੇ ਵਿੱਚ, 6 ਰੁਪਏ ਕਿਲੋ ਦੇ ਵਿੱਚ ਇਹ ਸਾਰੇ ਡਿਜ਼ਾਈਨ। ਇਹ 12 ਬਾਈ 12 ਨੈਟਕੋ, 6 ਰੁਪਏ ਕਿਲੋ, 6 ਰੁਪਏ ਕਿਲੋ। ਆਜੋ ਜੀ, ਦਿਖਾਉਣਾ ਮੈਂ ਤੁਹਾਨੂੰ। ਆਹ 2 ਬਾਈ 4 ਦੀ ਟਾਇਲ ਹੈ ਜੀ, ਇਹ ਵੀ 6 ਰੁਪਏ ਕਿਲੋ, ਕਿਲੋ, ਕਿਲੋ। ਆਜੋ ਜੀ, ਆਹ ਵੀ 6 ਰੁਪਏ ਕਿਲੋ। ਆਹ ਬਾਥਰੂਮ ਹੈ, 6 ਰੁਪਏ ਕਿਲੋ ਜੀ, ਆਹ ਵੀ 6 ਰੁਪਏ ਕਿਲੋ। ਸਾਰੇ ਹੀ ਡਿਜ਼ਾਈਨ ਬਾਬਾ ਜੀ 6 ਰੁਪਏ ਕਿਲੋ।
ਵੱਡੇ ਧਮਾਕੇ ਕਰਤੇ।
ਹੋਰ ਵੀ ਮੈਂ ਡਿਜ਼ਾਈਨ ਦਿਖਾਉਣਾ ਜੀ ਤੁਹਾਨੂੰ, 2 ਬਾਈ 2 ਦੇ, 2 ਬਾਈ 4 ਦੇ।
ਹੋਰ ਦਿਖਾਓ ਜੀ।
ਆਓ ਚੱਲੀਏ, ਆਜੋ ਜੀ।
ਆ ਜਾਓ ਜੀ। ਭਜਨ ਜੀ, ਹੋਸ਼ ਚ ਗੱਲਾਂ ਕਰਦੇ ਹੋ, ਪਾਗਲ ਤਾਂ ਨਹੀਂ ਕਿਤੇ?
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਅੱਜ ਸਾਰੇ ਭਗਤਾਂ ਨੂੰ ਦੂਜੇ ਨਰਾਤੇ ਦੀਆਂ ਵਧਾਈਆਂ। ਇਹ ਨਰਾਤਿਆਂ ਦੇ ਵਿੱਚ ਹੀ ਆਫਰ ਹੀ ਹੈ ਜੀ। ਇਹ 12 24 ਦੇਖੋ ਜੀ, ਕਿਹੜਾ ਮੈਂ ਤੁਹਾਨੂੰ ਆਖਿਆ ਸੀ ਪਹਿਲਾਂ 20 ਰੁਪਏ ਫੁੱਟ, ਇਹ ਵੀ 6 ਰੁਪਏ ਕਿਲੋ, 6 ਰੁਪਏ ਕਿਲੋ ਇਹ ਹੈਗਾ।
ਅੱਛਾ ਜੀ। ਹਾਂਜੀ ਹਾਂ, ਹਾਂਜੀ, ਠੀਕ ਹੈ ਜੀ। ਪਾਗਲ ਤਾਂ।
ਹਾਂਜੀ, ਆ ਵੀ ਦੇਖ ਲਓ, ਡਬਲ ਚਾਰਜ ਜੀ।
ਅੱਛਾ ਜੀ, ਡਬਲ ਚਾਰਜ ਹੈ ਜੀ ਇਹ।
ਹਾਂਜੀ ਹਾਂ,
ਬਈ ਜੀ ਬੜਾ ਧਮਾਕਾ ਕੀਤਾ ਤੁਸੀਂ ਤਾਂ ਅੱਜ। ਅੱਜ ਤਾਂ ਤੁਸੀਂ ਜਮੀ ਪਾਗਲ ਹੋ ਗਏ ਇਹ ਕੰਮ ਪਿੱਛੇ ਤਾਂ।
ਨਹੀਂ ਨਹੀਂ, ਆ ਵੀ 6 ਰੁਪਏ ਕਿਲੋ ਜੀ।
ਅੱਛਾ ਜੀ,
ਹਾਂਜੀ ਹਾਂ, 2 ਬਾਈ 2 ਪ੍ਰੀਮੀਅਮ ਮਾਲ ਹੈ ਜੀ, ਇਹ ਵੀ 6 ਰੁਪਏ ਕਿਲੋ।
ਕਿਲੋ ਚੱਕੋ ਦੋਸਤੋ, 6 ਰੁਪਏ ਕਿਲੋ, ਗੋਭੀ ਮਹਿੰਗੀ।
ਹਾਂਜੀ ਹਾਂਜੀ, ਆ ਨਰਾਤਿਆਂ ਤੱਕ ਆਫਰ ਹੈ ਜੀ, ਨਰਾਤਿਆਂ ਤੱਕ ਆਫਰ ਹੈ। ਦੁਸਹਿਰੇ ਨੂੰ ਕੋਈ ਆਫਰ ਨਹੀਂ ਹੈਗੀ ਹੈ ਜੀ। ਨਰਾਤਿਆਂ 'ਚ ਜੋ ਕੋਈ ਆ ਗਿਆ ਸੋ ਆ ਗਿਆ, ਲੈ ਗਿਆ, ਜੇ ਕੋਈ ਰਹਿ ਗਿਆ ਸੋ ਰਹਿ ਗਿਆ।
ਨਹੀਂ, ਆਹ ਦੇਖੋ ਬਈ ਵਾਧੂ ਪਿਆ ਸਟਾਕ।
ਆਜੋ ਮੈਂ ਤੁਹਾਨੂੰ ਡਿਜ਼ਾਈਨ ਦਿਖਾ ਦਿੰਦਾ। ਆਹ ਦੇਖੋ ਜੀ, ਸਟਾਕ ਮੇਰੇ ਕੋਲੇ ਪਿਆ ਹੈਗਾ ਜੀ। ਆਹ ਦੇਖੋ ਜੀ, ਹੋਰ ਵੀ ਦਿਖਾਉਣਾ ਸਟਾਕ ਤੁਹਾਨੂੰ ਜੀ।
ਦੇਖੋ ਜੀ, ਮਾਲ ਵਾਧੂ ਪਿਆ ਗਿਆ। ਲੈ ਜਾਓ 6 ਰੁਪਏ ਕਿਲੋ
6 ਰੁਪਏ ਕਿਲੋ ਜੀ, ਲੁੱਟ ਲਓ ਮੇਲਾ।
ਦੇਖੋ ਬਾਈ।
ਮੇਰੀ ਮਈਆ ਦੇ ਦਰਬਾਰ ਸੌਦਾ ਸਸਤਾ ਏ, ਜਿਹਨੂੰ ਮਿਲਦਾ ਸੌਦਾ ਸਸਤਾ ਆਉਂਦਾ ਨੱਚਦਾ ਏ। ਮੇਰੀ ਮਈਆ ਦੇ ਦਰਬਾਰ ਸੌਦਾ ਸਸਤਾ ਏ।
ਹਾਂਜੀ ਭਾਜੀ ਜੀ, ਆਪਣਾ ਐਡਰੈਸ ਦੱਸੋ ਪਾ ਕਿੱਥੇ ਜਿਆ।
ਰਾਮਪੁਰਾ ਫੂਲ, ਡਿਸਟ੍ਰਿਕਟ ਬਠਿੰਡਾ, ਪੰਜਾਬ, ਮੌੜ ਰੋਡ, ਭਜਨ ਟਾਇਲ ਸਟੋਰ, ਰਾਮਪੁਰਾ ਫੂਲ। Phone number 98767 83954, 90416 83954। ਰੱਬ ਤੁਹਾਨੂੰ ਰਾਜੀ ਰੱਖੇ, ਰੂਹ ਤੁਹਾਡੀ ਤਾਜ਼ੀ ਰੱਖੇ। ਜੈ ਮਾਤਾ ਦੀ ਬੋਲ, ਇਹ ਵਚਨ ਬੜੇ ਅਨਮੋਲ।
ਸਤਿ ਸ੍ਰੀ ਅਕਾਲ।
ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ।